ਸਤਿ ਸ਼੍ਰੀ ਅਕਾਲ ਜੀ, First Choice ਫਰੀਦਕੋਟ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਇਹਦੇ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਦਾ ਭੇਜਣਾ ਹੈਗਾ ਤੇ ਆਨਲਾਈਨ ਪੇਮੈਂਟ ਪਾਉਣੀ ਆ ਤੇ ਫਿਰ ਐਡਰੈਸ ਭੇਜ ਦਿਓ, ਸੂਟ ਤੁਹਾਡੇ ਘਰ ਆ ਜਾਊਗਾ। ਤੇ ਅੱਜ ਆਪਾਂ ਬਹੁਤ ਖੂਬਸੂਰਤ ਤੁਹਾਡੇ ਲਈ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ। ਇਹਨਾਂ ਦੇ ਵਿੱਚ ਹੈਂਡਲੂਮ ਸਿਲਕ ਦੇ ਸੂਟ ਰਹਿਣਗੇ ਔਰ ਗੁੱਚੀ ਸਿਲਕ ਦੇ ਸੂਟ ਰਹਿਣਗੇ। ਬਹੁਤ ਸੋਹਣੇ ਸੂਟ ਨੇ ਤੇ ਦੋ ਤਿੰਨ ਸੂਟ ਆ ਜਿਹੜੇ ਉਹ ਮੈਂ ਰਾਮਟੈਕਸ ਦਾ ਔਰਗੈਂਜ਼ਾ ਵੀ ਦਿਖਾਉਂਗੀ। ਵੈਸੇ ਸੂਟ ਸਾਰੇ ਰਾਮਟੈਕਸ ਦੇ ਰਹਿਣਗੇ ਜੀ, ਕੋਈ ਵੀ ਦੂਜਾ ਸੂਟ ਨਹੀਂ ਹੈਗਾ, ਰਾਮਟੈਕਸ ਦਾ ਹੀ ਹੈ। ਲਓ ਜੀ, ਗੁੱਚੀ ਸਿਲਕ ਦਾ ਸੂਟ ਹੈ ਔਰ ਰਾਮਟੈਕਸ ਦਾ ਸੂਟ ਹੈ। ਲਾਈਟ weight ਕੱਪੜਾ ਰਹੂਗਾ ਬਿਲਕੁਲ। ਆ ਲਓ ਤੇ ਕਲਰ ਦੇਖ ਲਓ, ਔਰੇਂਜ ਦਾ ਕਲਰ ਹੈ, ਮਿੱਠਾ ਔਰੇਂਜ ਦਾ ਕਲਰ ਹੈਗਾ, ਰਸਟ ਔਰੇਂਜ ਦਾ ਕਹਿ ਦਿੰਦੇ ਜਿਹਨੂੰ ਆਪਾਂ। ਅੱਖਾਂ ਨੂੰ ਖਾਣ ਵਾਲਾ ਨਹੀਂ ਹੈ, ਰਸਟ। ਸਹੀ ਹੈ ਕਲਰ, ਕਲਰ ਲਗਭਗ ਸਹੀ ਦੇਖ ਰਹੇ ਹੋ ਤੁਸੀਂ। ਸਾਰਾ ਉੱਪਰੋਂ ਪ੍ਰਿੰਟਡ ਹੈ ਔਰ ਨੀਚੇ ਜਾ ਕੇ ਤੁਹਾਨੂੰ ਇਹ ਵਰਕ ਮਿਲੇਗਾ। ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ। ਔਰ ਲਸਟਰ ਤੁਹਾਨੂੰ ਦਿਖ ਰਿਹਾ ਹੋਣਾ, ਸ਼ਾਈਨ ਇਹਦੀ ਬੀਬੀ ਦਿਖਾਈ। ਆ ਲਓ, ਆ ਰਹੀ ਹੈ ਸ਼ਾਈਨ, ਆ ਰਹੀ ਹੈ, ਆਹ ਵਾਲੀ ਸ਼ਾਈਨ ਹੈ ਇਹਦੇ ਵਿੱਚ, ਠੀਕ ਹੈ ਜੀ। ਕੱਪੜੇ ਦੇ ਵਿੱਚ ਬਿਲਕੁਲ ਹਲਕਾ ਕੱਪੜਾ ਪਿਆ, ਬਿਲਕੁਲ ਲਾਈਟ weight ਕੱਪੜਾ ਹੈਗਾ ਤੇ ਪਾਰਟੀ ਵੇਅਰ ਸੂਟ ਨੇ ਜੀ। ਤੇ ਇਹਦੇ ਨਾਲ ਜਿਹੜੀ ਰਾਮਟੈਕਸ ਦਾ ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ ਔਰ ਸਲਵਾਰ ਹੈਗੀ ਹੈ ਜਿਹੜੀ, ਉਹ ਮਿਲੂਗੀ ਜੀ ਤੁਹਾਨੂੰ ਕਰੇਪ ਦੀ, ਠੀਕ ਹੈ। ਤੇ ਸਲਵਾਰ 2.5 ਮੀਟਰ ਤੋਂ ਜ਼ਿਆਦਾ ਹੋਊਗੀ, ਘੱਟ ਨਹੀਂ ਹੋਊਗੀ, 2.5 ਤੋਂ ਜ਼ਿਆਦਾ ਹੋਊਗੀ। ਲਓ ਜੀ, ਬਹੁਤ ਸੋਹਣਾ ਸੂਟ ਹੈ। ਮੈਂ ਨਾ ਇਹਦਾ ਘੇਰਾ ਨਾਪ ਦਿਆਂ ਤੁਹਾਨੂੰ।
ਵਰ ਬਹੁਤ ਹੈ।
ਕੱਪੜੇ ਦਾ ਤੁਹਾਨੂੰ ਪਤਾ ਹੀ ਹੈ ਜੀ, ਰਾਮਟੈਕਸ ਦਾ ਕੱਪੜਾ ਕਦੇ ਵੀ ਘੱਟ ਨਹੀਂ ਹੁੰਦਾ, ਖੁੱਲਾ ਡੁੱਲਾ ਕੱਪੜਾ ਦਿੰਦਾ ਰਾਮਟੈਕਸ। ਤੇ ਲਓ ਜੀ, 28.5 ਘੇਰਾ ਜੀ, ਜਿੰਨਾ ਮਰਜ਼ੀ ਤੁਸੀਂ ਬਣਾਈ ਚੱਲਿਓ, ਕਾਫੀ ਜ਼ਿਆਦਾ ਘੇਰਾ ਹੈਗਾ ਇਹਦਾ। ਬੈਕ ਸਾਈਡ ਸੇਮ ਰਹੂਗੀ ਪ੍ਰਿੰਟਡ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਆ। ਦੁਪੱਟਾ ਵੀ ਰਹੂਗਾ ਉਦਾਂ ਹੀ ਗੁੱਚੀ ਸਿਲਕ ਦੇ ਵਿੱਚ। ਔਰ ਇਹ ਇਸ ਤਰ੍ਹਾਂ ਦੇ ਦੁਪੱਟੇ ਨਹੀਂ ਹੈਗੇ ਵੀ ਜਿਹੜੇ ਤੁਹਾਡੇ ਸਿਰ ਤੇ ਨਾ ਟਿਕਣ, ਬੜੇ ਵਧੀਆ ਦੁਪੱਟੇ ਨੇ, ਸੌਫਟ ਸੌਫਟ ਜਿਹੇ ਦੁਪੱਟੇ ਆ ਸਾਰੇ। ਤੁਹਾਨੂੰ ਦੁਪੱਟੇ ਦੇ ਉੱਪਰ ਕੰਨੀਆਂ ਤੇ ਵਰਕ ਮਿਲੂਗਾ। ਆ ਲਓ, ਲਓ ਜੀ, ਖੁੱਲੇ ਡੁੱਲੇ ਦੁਪੱਟੇ ਮਿਲਣਗੇ, ਕੋਈ ਦੁਪੱਟਾ ਛੋਟਾ ਨਹੀਂ ਮਿਲੂਗਾ। ਬਹਿ ਜਾ ਬਹਿ ਜਾ ਕਰਦੇ ਸੂਟ ਨੇ ਸਾਰੇ। ਦੁਪੱਟੇ ਦੇ ਵਿੱਚ ਤੁਹਾਨੂੰ ਬੂਟੀ ਮਿਲੂਗੀ ਤੇ ਪੱਲਿਆਂ ਤੇ ਕਟ ਵਰਕ ਮਿਲੂਗਾ। ਔਰ ਕੰਨੀ ਦੇਖ ਲਓ, ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ ਜੀ ਇਹ, ਕਾਫੀ ਵਧੀਆ ਲੱਗਦਾ ਹੈ। ਤੇ ਪ੍ਰਾਈਸ ਇਹਦੀ ਹੈਗੀ ਹੈ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਪ੍ਰਾਈਸ ਕਿੰਨੀ ਹੋਊਗੀ ਇਹਦੀ। ਪ੍ਰਾਈਸ ਇਹਦੀ ਹੋਊਗੀ 2795। ਇਸ ਵੀਡੀਓ ਦੇ ਵਿੱਚੋਂ ਕੋਈ ਵੀ ਦੋ ਸੂਟ ਚੱਕੋਗੇ, 50-50 ਹੋਰ ਲੈਸ ਹੋਣਗੇ। ਅਗਲਾ ਸੂਟ ਇਹ ਵਾਲਾ ਮਿਲੂਗਾ, ਬਹੁਤ ਸੋਹਣਾ ਕਲਰ ਹੈ, ਬਹੁਤ ਜ਼ਿਆਦਾ।
ਇਹ ਵੀ ਗੁੱਚੀ ਸਿਲਕ ਦਾ ਸੂਟ ਹੈ। ਦੇਖੋ, ਘਰ ਦੇ ਵਿੱਚ ਨਾ ਜਦੋਂ ਵਿਆਹ ਸ਼ਾਦੀ ਹੁੰਦਾ ਨਾ, ਉਦੋਂ ਹਲਕੇ ਫੁਲਕੇ ਫੰਕਸ਼ਨ ਵੀ ਹੁੰਦੇ ਨੇ ਤੇ ਅਸੀਂ ਕੰਮ ਵੀ ਕਰਨਾ ਹੁੰਦਾ। ਉਸ ਹਿਸਾਬ ਨਾਲ ਸੂਟ ਲਿਆ ਕਰੋ ਕਿ ਪਾਠ ਵਾਲੇ ਦਿਨ ਇਹ ਨਾ ਹੋਵੇ ਤੁਸੀਂ ਹੈਵੀ ਸਾਰਾ ਸੂਟ ਪਾ ਲਓ ਔਰ ਤੁਹਾਡੇ ਤੋਂ ਫਿਰ ਕੰਮ ਨਾ ਹੋਵੇ, ਠੀਕ ਹੈ। ਇਦਾਂ ਦੇ ਸੂਟ ਹੁੰਦੇ ਨੇ ਜਿਹੜੇ ਸਾਡੇ ਨਿੱਕੇ ਮੋਟੇ ਫੰਕਸ਼ਨਾਂ ਤੇ ਅਸੀਂ ਪਾਉਣੇ ਹੁੰਦੇ ਆ, ਠੀਕ ਹੈ। ਇਹ ਉਹ ਵਾਲੇ ਸੂਟ ਨੇ। ਤੇ ਲਓ ਜੀ, ਇਹ ਹੈਗੀ ਸਲਵਾਰ ਕਰੇਪ ਦੀ ਤੇ ਇਹ ਮਿਲੂਗੀ ਜੀ 2.5 ਮੀਟਰ ਪਲੱਸ, ਲਗਭਗ 3 ਹੋਊਗੀ, ਥੋੜੀ ਬਹੁਤੀ ਭਾਵੇਂ ਘੱਟ ਹੋਵੇ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਆਪਾਂ ਦੁਪੱਟਾ ਖੋਲਾਂਗੇ। ਬਹੁਤ ਪਿਆਰੇ ਦੁਪੱਟੇ ਨੇ। ਆ ਲਓ, ਮੈਨੂੰ ਲੱਗਦਾ ਇੰਨਾ ਕੁ ਖੋਲਿਆ ਕਾਫੀ ਹੈ। ਵੱਡੇ ਵੱਡੇ ਦੁਪੱਟੇ ਨੇ ਔਰ ਗੁੱਚੀ ਸਿਲਕ ਦੇ ਦੁਪੱਟੇ ਨੇ, ਸਿਰ ਤੇ ਟਿਕਣ ਵਾਲੇ ਦੁਪੱਟੇ ਨੇ, ਠੀਕ ਹੈ ਜੀ। ਆ ਲਓ।
ਰੰਗ ਜਮਾਂ ਸਹੀ ਆ।
ਕਲਰ ਬਿਲਕੁਲ ਸਹੀ ਆ ਰਿਹਾ, ਮੈਜੈਂਟਾ ਵੀ ਨਹੀਂ ਕਹਿ ਸਕਦੇ, ਮੈਨੂੰ ਰਾਣੀ ਸ਼ੇਡ ਜਿਹਾ ਲੱਗਦਾ ਇਹ। ਪਿਆਰਾ ਜਿਹਾ ਕਲਰ ਹੈਗਾ ਜੀ ਇਹ ਬਹੁਤ ਜ਼ਿਆਦਾ। ਆ ਲਓ, ਤੇ ਪ੍ਰਾਈਸ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ, 2795। ਅਗਰ ਦੋ ਸੂਟ ਕੋਈ ਵੀ ਚੱਕਦੇ ਹੋ ਵੀਡੀਓ ਦੇ ਵਿੱਚੋਂ ਜਿਹੜੇ ਮਰਜ਼ੀ, ਤਾਂ 50-50 ਹੋਰ ਲੈਸ ਹੋਣਗੇ ਜੀ ਫਿਰ। ਅਗਲਾ ਇੱਕ ਇਹ ਵਾਲਾ ਕਲਰ ਹੈਗਾ, ਯੈਲੋ ਕਲਰ, ਬੜਾ ਸੋਹਣਾ ਯੈਲੋ ਹੈ ਇਹ। ਆਹ ਲਓ ਜੀ, ਅੱਖਾਂ ਨੂੰ ਖਾਂਦਾ ਨਹੀਂ ਹੈ, ਬੜਾ ਪਿਆਰਾ ਜਿਹਾ ਹੈਗਾ, ਮਹਿੰਦੀ ਯੈਲੋ ਜਿਹਾ।
ਸਹੀ ਆ ਰਿਹਾ।
ਸਹੀ ਆ ਰਿਹਾ, ਹਾਂ। ਬਹੁਤ ਸੋਹਣਾ ਸੂਟ ਹੈ, ਘੇਰੇ ਤੇ ਤੁਹਾਨੂੰ ਇਹ ਵਾਲਾ ਵਰਕ ਮਿਲ ਜੂਗਾ। ਤੇ ਇਹ ਨਾ ਆਈਡੀਆ ਆ ਜਾਂਦਾ ਹੁੰਦਾ ਕਈ ਵਾਰੀ, ਆਪਣੇ ਧਿਆਨ 'ਚ ਨਹੀਂ ਹੁੰਦਾ ਕਿ ਮੈਂ ਵਿਆਹ 'ਚ ਇਹ ਸੂਟ ਥੋੜੀ ਪ੍ਰਿੰਟਡ ਪਾਉਂਗੀ। ਤੇ ਵਿਆਹ ਸੋਚ ਕੇ ਇਦਾਂ ਨਹੀਂ ਲੈਣਾ ਹੁੰਦਾ, ਤੁਸੀਂ ਇਹ ਸੋਚਣਾ ਹੁੰਦਾ ਕਿ ਮੈਂ ਛੋਟੇ ਮੋਟੇ ਫੰਕਸ਼ਨ ਵੀ ਹੋਣੇ ਆ ਜਿੱਥੇ ਮੈਂ ਕੰਮ ਵੀ ਕਰਨਾ ਹੈ ਤੇ ਸੋਹਣਾ ਸੂਟ ਵੀ ਪਾਉਣਾ, ਉਹਦੇ ਲਈ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਲਓ ਲਓ ਜੀ, ਅਗਲਾ ਜਿਹੜਾ ਗੁੱਚੀ ਸਿਲਕ ਦਾ ਹੀ ਕੇਰਾ ਮੈਂ ਤੁਹਾਨੂੰ ਦਿਖਾਉਂਗੀ ਚਾਰ ਪੰਜ ਸੂਟ। ਇਹ ਤੁਸੀਂ ਪਹਿਲਾਂ ਵੀਡੀਓ 'ਚ ਦੇਖ ਚੁੱਕੇ ਹੋ, ਜਿਹੜੇ ਆਪਾਂ ਨੂੰ ਜਿੰਨੇ ਕੁ ਮਿਲੇ ਹੈਗੇ ਆ, ਜੋ ਰੀਸਟਾਕ ਹੁੰਦੇ ਨੇ, ਬਸ ਓਨੇ ਕੁ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਇਹ ਰੀਸਟਾਕ ਹੋਇਆ ਹੋਇਆ ਸੂਟ ਹੈ। ਇਹ ਵੀ ਗੁੱਚੀ ਸਿਲਕ ਦਾ ਸੂਟ ਹੈ, ਸਰਦਾਰੀ ਸੂਟ ਹੈਗਾ। ਜਿਹੜੀਆਂ ਥੋੜੀਆਂ ਜਿਹੀਆਂ ਮਤਲਬ ਕਿ ਮੈਚੁਰ ਹੈਗੀਆਂ ਲੇਡੀਜ਼, ਉਹਨਾਂ ਲਈ ਇਹ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਔਰ ਸਾਰੇ ਤੇ ਵਰਕ ਬਹੁਤ ਪਿਆਰਾ ਹੈ। ਸਾਰੇ ਫਲਾਵਰਸ ਦੇ ਉੱਪਰ ਹੈਂਡ ਵਰਕ ਹੋਇਆ ਹੋਇਆ ਆ। ਸਾਰੇ ਘੇਰੇ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਹੈਂਡ ਵਰਕ ਮਿਲੂਗਾ, ਬਹੁਤ ਸੋਹਣਾ ਵਰਕ ਮਿਲੂਗਾ। ਔਰ ਜਿਹੜੀ ਹੈਗੀ ਹੈ ਬਾਜੂ, ਉਹਦੇ ਤੇ ਆਹ ਪ੍ਰਿੰਟ ਆਊਗਾ ਤੇ ਬੈਕ ਸਾਈਡ ਤੇ ਫਿਰ ਤੁਹਾਨੂੰ ਇਦਾਂ ਪ੍ਰਿੰਟ ਮਿਲੂਗਾ ਔਰ ਘੇਰਾ ਇਹ ਵਾਲਾ ਹੈਗਾ, ਠੀਕ ਹੈ ਜੀ। ਤੇ ਸਲਵਾਰ ਦਿਖਾਉਣੀ ਆ, ਸਲਵਾਰ ਹੈਗੀ ਇਹ ਵਾਲੀ ਸਿਲਕ ਦੀ ਸਲਵਾਰ ਤੇ ਇਹ ਮਿਲੂਗੀ ਤੁਹਾਨੂੰ 2.5 ਮੀਟਰ ਪਲੱਸ। ਇਹ ਮਿਲੂਗਾ ਜੀ ਇਹਦਾ ਦੁਪੱਟਾ।
ਆਹ ਰੰਗ ਸਹੀ ਆ।
ਹਾਂ, ਖੁੱਲਾ ਡੁੱਲਾ ਐਨ ਵਧੀਆ ਦੁਪੱਟਾ, ਫੋਰ ਸਾਈਡ ਪ੍ਰਿੰਟ ਔਰ ਕੰਨੀਆਂ ਤੇ ਇਹ ਟੈਸਲਸ। ਜਿਹੜੇ ਇਹ ਵਾਲੇ ਸੂਟ ਨੇ, ਇਹ ਥੋੜੀਆਂ ਜਿਹੀਆਂ ਆਂਟੀਆਂ ਦੇ ਪਾਉਣ ਵਾਲੇ ਨੇ ਤੇ ਜਿਹੜਾ ਸੂਟ ਮੈਂ ਪਹਿਲਾਂ ਦਿਖਾਏ ਸੀ ਉਹ ਗਰਲਸ ਦੇ ਪਾਉਣ ਵਾਲੇ ਨੇ ਤੇ ਜਾਂ ਜਿਹੜੀਆਂ ਕੋਈ ਮੇਰੇ ਵਰਗੀਆਂ ਹੋਣਗੀਆਂ ਵਿੱਚ ਵਿਚਾਲੇ ਜਿਹੇ ਵਾਲੀਆਂ, ਨਾ ਉਹ ਬਾਹਲੀਆਂ ਬੁੜੀਆਂ ਨਾ ਬਾਹਲੀਆਂ ਕੁੜੀਆਂ, ਉਹ ਉਹਨਾਂ ਦੇ ਪਾਉਣ ਵਾਲੇ ਨੇ।
ਜਾਂ ਆਧੋ 40 ਦੇ ਵਾਲੇ ਨੇ, ਜਾਂ ਯੰਗ ਕੁੜੀਆਂ ਦੇ ਪਾਉਣ ਵਾਲੇ ਨੇ, ਜਿਵੇਂ ਮਜੰਟਾ ਹੋ ਗਿਆ, ਯੈਲੋ ਹੋ ਗਿਆ, ਬੜੇ ਸੋਹਣੇ ਕਲਰ ਨੇ। ਇੱਕ ਫਰੋਜ਼ੀ ਕਲਰ ਵੀ ਹੈਗਾ ਸੀ ਇਹਦੇ ਵਿੱਚ, ਪਰ ਉਹ ਇੱਕ ਭੈਣ ਲੈ ਗਏ ਨੇ ਆਫਲਾਈਨ, ਪਹਿਲਾਂ ਵੀਡੀਓ ਹਜੇ ਬਣੀ ਨਹੀਂ ਸੀ ਆਪਣੀ। ਤੇ ਇਹ ਵਾਲਾ ਸੂਟ ਸੀ ਜਿਹੜਾ, ਇਹ 3095 ਦਾ ਸੀ, ਠੀਕ ਹੈ, ਜਿਹੜਾ ਮੈਂ ਹੁਣ ਸੁੱਟਿਆ ਹੈਗਾ ਨੀਚੇ।
ਆਹ ਹੀ ਹੈ।
ਹਾਂ, ਇਹਦੇ ਨਾਲ ਦਾ ਹੀ ਸੀ ਜਿਹੜਾ, ਤੇ ਇਹ 3095 ਦਾ ਸੂਟ ਹੈ, ਠੀਕ ਹੈ ਜੀ। ਪਰ ਦੋ ਸੂਟ ਚੱਕ ਲਓਗੇ ਤਾਂ ਇਹਦੇ ਚੋਂ ਵੀ 50 ਲੈਸ ਹੋ ਜਾਣੇ ਨੇ। ਕਲਰ ਬਹੁਤ ਜ਼ਿਆਦਾ ਸੋਹਣਾ, ਗ੍ਰੇ ਦਾ ਟੱਚ ਜਿਹਾ ਹੈਗਾ ਇਹਦੇ ਵਿੱਚ। ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ ਜੀ। ਲਓ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਂਗੀ ਹੈਂਡਲੂਮ ਸਿਲਕ। ਹੁਣ ਤੱਕ ਤਾਂ ਤੁਹਾਨੂੰ ਦਿਖਾਈ ਸੀ ਮੈਂ ਗੁੱਚੀ ਸਿਲਕ। ਬਹੁਤ ਪਿਆਰਾ ਸੂਟ ਹੈ ਜੀ, ਜਿੰਨਾ ਕਹਿ ਲਓ ਓਨਾ ਹੀ ਥੋੜਾ। ਰਾਮਟੈਕਸ ਦੀ ਇਹ ਰਹੂਗੀ ਸਿਲਕ ਇਹ ਵੀ। ਇਹ ਹੈਗੀ ਹੈ ਹੈਂਡਲੂਮ ਸਿਲਕ। ਸਲਵਾਰ ਇਹਦੀ ਵੀ 2.5 ਪਲੱਸ ਆਊਗੀ, ਲਗਭਗ 3 ਹੋਊਗੀ। ਆਹ ਲਓ ਜੀ, ਇੰਨਾ ਕੁ ਸੋਹਣਾ ਸੂਟ ਹੈ ਨਾ ਇਹ, ਬਸ ਪੁੱਛੋ ਹੀ ਨਾ। ਲਓ, ਸਾਰਾ ਪੈਚ ਵਰਕ।
ਆਹ ਰੰਗ ਸਹੀ ਹੈ, ਬਸ ਇੱਥੇ ਵੇਖ ਲਿਆ।
ਹਾਂ, ਮੂੰਗੀਆ ਜਿਹਾ ਕਲਰ ਹੈ, ਜਿਹਨੂੰ ਬੋਟਲ ਗ੍ਰੀਨ ਕਹਿ ਦਿੰਦੇ ਆਪਾਂ। ਖੁੱਲਾ ਡੁੱਲਾ ਘੇਰਾ, ਜਿੰਨਾ ਮਰਜ਼ੀ ਰੱਖ ਲਿਓ। ਤੇ ਆਹ ਦੇਖੋ, ਇਹ ਪੈਚ ਵਰਕ ਹੈ ਸਾਰੇ ਦੇ, ਨੇੜੇ ਕਰਕੇ ਦਿਖਾ ਦਿਓ।
ਆਹ ਹੈ ਸਹੀ, ਬਸ ਇੱਥੇ ਵੇਖ।
ਪੈਚ ਵਰਕ ਹੈ, ਪਲੱਸ ਉਹਦੇ ਵਿੱਚ ਹੈਂਡ ਵਰਕ, ਨੋਟ ਵਰਕ ਵਗੈਰਾ, ਸਿੱਪੀ ਵਰਕ ਹੋ ਜਾਵੇ ਪੈਚ ਤੇ ਨੋਟ ਵਰਕ ਹੋ ਜਾਵੇ, ਠੀਕ ਹੈ ਜੀ। ਸੂਟ ਬਹੁਤ ਜ਼ਿਆਦਾ ਸੋਹਣਾ।
ਰੰਗ ਮੈਨੂੰ ਸਹੀ ਹੈ ਰੰਗ।
ਉੱਪਰ ਆਊਗਾ ਇੱਕ ਫਲਾਵਰ ਤੁਹਾਡਾ ਕਮਰ ਕੋਲੇ ਤੇ ਇੱਕ ਫਲਾਵਰ ਆ ਗਿਆ ਤੁਹਾਡਾ ਘੇਰੇ ਤੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਇਹ। ਤੇ ਇਹਦੇ ਨਾਲ ਸਲਵਾਰ ਹੈ ਜਿਹੜੀ ਉਹ ਰਹੂਗੀ। ਆ ਦੇਖੋ, ਪੈਚ ਹੈ ਨਾ ਜਿਹੜਾ, ਉਹਦੇ ਵਿੱਚ ਲਸਟਰ ਹੈ।
ਹਾਂ।
ਹਾਂ, ਬਹੁਤ ਸੋਹਣਾ ਸ਼ਾਈਨ ਹੈ ਉਹਦੇ ਵਿੱਚ।
ਪੱਤੀਆਂ 'ਚ ਵੀ।
ਪੱਤੀਆਂ 'ਚ ਵੀ, ਹਾਂ, ਬਹੁਤ ਸੋਹਣੇ ਸਿਲਕੀ ਜਿਹੇ ਪੈਚ ਹੈ। ਤੇ ਇਹ ਵਾਲੀ ਹੈਗੀ ਜੀ ਇਹਦੀ ਸਲਵਾਰ, ਸਿਲਕ ਦੀ ਸਲਵਾਰ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਦੇਖਦੇ ਹਾਂ ਇਹਦਾ ਦੁਪੱਟਾ। ਦੁਪੱਟਾ ਉਸ ਤੋਂ ਵੀ ਸੋਹਣਾ, ਸੂਟ ਤੋਂ ਵੀ। ਪ੍ਰਾਈਸ ਤੁਹਾਨੂੰ ਮਿਲੂਗੀ ਬਿਲਕੁਲ ਘੱਟ, ਲੈਸ ਤੋਂ ਵੀ ਲੈਸ। ਲਓ ਜੀ, ਚਨੋਨ ਦਾ ਦੁਪੱਟਾ ਇਹ ਲੱਗਿਆ ਹੋਇਆ ਇੱਕ ਇਹਦੇ ਤੇ ਪੈਚ, ਜਿਸ ਤਰ੍ਹਾਂ ਆਪਣਾ ਸ਼ਰਟ ਦੇ ਉੱਪਰ ਲੱਗਿਆ ਹੋਇਆ ਸੀ, ਉਦਾਂ ਦਾ ਹੀ ਪੈਚ ਤੁਹਾਨੂੰ ਦੁਪੱਟੇ ਤੇ ਮਿਲੂਗਾ। ਇੱਕ ਪੈਚ ਤੁਹਾਨੂੰ ਇਹ ਵਾਲਾ ਮਿਲੂਗਾ, ਇੱਕ ਕਾਰਨਰ ਤੇ ਇਹ, ਦੂਜੇ ਕਾਰਨਰ ਤੇ ਇੱਕ ਹੋਰ ਹੈ, ਠੀਕ ਹੈ। ਔਰ ਜਿਹੜਾ ਪੈਚ ਲੱਗਿਆ ਉਹਦੇ ਵਿੱਚ ਸ਼ਾਈਨ ਹੈ ਬਹੁਤ ਸਾਰੀਆਂ ਪੱਤੀਆਂ, ਔਰ ਇਹ ਵਾਲਾ ਇਹਨਾਂ ਵਿੱਚ ਲਸਟਰ ਹੈ ਤੁਹਾਨੂੰ। ਐ ਨਹੀਂ ਹੈਗਾ ਵੀ ਕੋਈ ਵੀ ਕਾਟਨ ਦਾ ਕੱਪੜਾ ਲੱਗਿਆ, ਬੜਾ ਸੋਹਣਾ ਸਿਲਕੀ ਕੱਪੜਾ ਲੱਗਿਆ ਹੋਇਆ। ਚਨੋਨ ਦੇ ਵਿੱਚ ਦੁਪੱਟਾ ਹੋਊਗਾ, ਫੋਰ ਸਾਈਡ ਕੱਟ ਵਰਕ, ਠੀਕ ਹੈ ਜੀ। ਰਾਮਟੈਕਸ ਦਾ ਸੂਟ ਹੋਊਗਾ। ਪ੍ਰਾਈਸ ਹੈਗੀ ਹੈ ਜੀ 2875 ਸਿੰਗਲ ਸੂਟ ਵਾਸਤੇ, ਦੋ ਵਾਸਤੇ 2825। ਅਗਲਾ ਦੇਖੋ, ਤਿੰਨ ਹੀ ਕਲਰ ਆਏ ਨੇ ਜੀ ਇਹਦੇ ਚ ਆਪਣੇ ਕੋਲ।
ਚਲੋ ਪੁੱਠਾ ਕਰ ਲਿਆ, ਪੁੱਠਾ ਕਰ ਲਿਆ ਮੈਂ, ਇਦਾਂ ਸੀਗਾ। ਲਓ ਜੀ, dark grey colour, blackish grey ਕਹਿੰਦੇ ਨੇ ਜਿਹਨੂੰ ਆਪਾਂ, ਉਹ ਵਾਲਾ ਕਲਰ। ਔਰ ਨਾ ਮੈਂ ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਈ, ਇਹਦੇ ਵਿੱਚ ਨਾ ਥੋੜਾ ਥੋੜਾ ਸੈਲਫ ਹੈ।
ਹਾਂ, ਹੈਗਾ।
ਆ ਦੇਖੋ, ਸੈਲਫ ਪ੍ਰਿੰਟ ਬਰੀਕ ਬਰੀਕ। ਇਹ ਲਓ, ਬਹੁਤ ਸੋਹਣਾ ਸੂਟ ਹੈ। ਠੀਕ ਹੈ, ਜਦੋਂ ਤੁਸੀਂ ਪਾ ਕੇ ਜਾਣਾ ਨਾ ਤੇ ਇਹ ਧੁੱਪਾਂ ਧੱਪਾਂ 'ਚ ਆ ਇੰਨੇ ਚਮਕਣੇ ਆ ਨਾ ਜਿਹੜੇ ਆਹ ਪੈਚ ਲੱਗੇ ਹੋਏ ਆ ਇਹਦੇ ਤੇ, ਬੜੇ ਸੋਹਣੇ ਲੱਗਣੇ ਨੇ। ਔਰ ਘੇਰੇ ਤੇ ਤੁਹਾਨੂੰ ਨਾਲ ਇਹ ਵਾਲਾ ਐਂਕਰਿੰਗ ਮਿਲੂਗੀ ਨਾਲ। ਠੀਕ ਹੈ ਜੀ। ਤੇ ਸਲਵਾਰ ਦੇਖ ਲਓ, ਸਲਵਾਰ ਹੈਗੀ ਆ ਸਿਲਕ ਦੀ, ਲਗਭਗ 3 ਹੀ ਹੋਊਗੀ ਸਲਵਾਰ, ਛੋਟੀ ਨਹੀਂ ਹੋਊਗੀ ਸਲਵਾਰ। ਕੱਪੜਾ ਬਥੇਰਾ ਜੀ, ਕੱਪੜੇ ਕੁੱਪੜੇ ਦੀ ਫਿਕਰ ਨਾ ਕਰੋ ਤੁਸੀਂ। ਅੱਗੇ ਹੈ ਜੀ ਇਹ ਵਾਲਾ ਦੁਪੱਟਾ ਇਹਦਾ, ਜਿਵੇਂ ਤੁਸੀਂ ਪਹਿਲਾਂ ਦੇਖ ਲਿਆ ਦੁਪੱਟਾ ਉਦਾਂ ਹੀ ਹੈ। ਇਹ ਲਓ, ਇੱਕ ਇਹ ਵਾਲਾ ਸੈਮੀ ਚਨੌਨ ਦਾ ਦੁਪੱਟਾ, ਇੱਕ ਇਹ ਵਾਲਾ ਪੈਚ। ਠੀਕ ਹੈ, ਫੋਰ ਸਾਈਡ ਕੱਟ ਵਰਕ ਤੇ ਪ੍ਰਾਈਸ ਹੈਗੀ ਹੈ 2875। ਅਗਲਾ ਦੇਖੋ, ਲਾਸਟ ਕਲਰ ਰਹਿ ਗਿਆ ਇਹਦੇ ਵਿੱਚ, ਹੈਂਡਲੂਮ ਸਿਲਕ। ਹੈਂਡਲੂਮ ਸਿਲਕ ਦੇ ਵਿੱਚ ਇਹ ਵਾਲਾ ਕਲਰ ਹੈ ਤੀਜਾ ਕਲਰ, ਇਹ ਵੀ ਬਹੁਤ ਪਿਆਰਾ ਹੈ ਕਲਰ, ਤਾਂ ਇਹ 'ਚ ਕੋਈ ਘੱਟ ਹੈ ਹੀ ਨਹੀਂ ਜੀ। ਆਹ ਲਓ।
ਸਹੀ ਨਹੀਂ ਆ ਰਿਹਾ।
ਬਾਹਲੇ ਘੈਂਟ ਸੂਟ ਹੈ ਬਹੁਤ ਜ਼ਿਆਦਾ। ਇਹ 'ਚ ਵੀ ਸੈਲਫ ਜਿਹਾ ਪ੍ਰਿੰਟ ਹੈ, ਬਲੈਕ ਬਲੈਕ ਜੀਆਂ ਵਿੱਚ ਡਾਟਸ ਜੇ ਹੈਗੇ ਨੇ। ਠੀਕ ਹੈ ਜੀ, ਹਾਂ ਇਹੀ ਕਲਰ ਹੈ ਲਗਭਗ, ਵੈਸੇ ਜ਼ਿਆਦਾ ਸੋਹਣਾ ਹੈ ਅਦਰਵਾਈਜ਼, ਦੂਰੋਂ ਸ਼ਾਇਦ ਸਹੀ ਆਊਗਾ। ਨੀਚੇ ਐਂਕਰਿੰਗ ਦੀ ਪੱਟੀ ਆ ਤੇ ਇਹ ਸਿਲਕ ਦੀ ਸਲਵਾਰ ਹੈ। ਠੀਕ ਹੈ, ਖੁੱਲਾ ਡੁੱਲਾ ਕੱਪੜਾ ਹੋਊਗਾ।
ਇੱਥੇ ਸਹੀ, ਇੱਥੇ ਸਹੀ ਆ, ਬਸ ਇੱਥੇ ਵੇਖ ਲਿਆ।
ਲਓ ਜੀ, ਦੇਖ ਲਓ ਜਿੱਥੇ ਕਿਹਾ ਤੁਹਾਨੂੰ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਲਓ, ਸਾਰਾ ਆਪਾਂ ਨਾਲ ਖੁੱਲ ਗਿਆ ਮੈਨੂੰ ਲੱਗਦਾ। ਇਹ ਲਓ, ਇਸ ਤਰ੍ਹਾਂ ਦਾ ਪੈਚ ਹੋਊਗਾ ਦੁਪੱਟੇ ਦਾ। ਠੀਕ ਹੈ, ਹਾਂ ਠੀਕ ਹੈ।
ਆ ਬਸ ਦੁਪੱਟੇ ਵਾਲਾ ਰੰਗ ਹੈ, ਦੁਪੱਟੇ ਦਾ ਰੰਗ ਸਹੀ ਆ ਜਾਂਦਾ।
ਲਓ ਜੀ, ਇਹ ਹੋ ਗਏ ਆਪਣੇ ਹੈਂਡਲੂਮ ਸਿਲਕ ਦੇ ਸੂਟ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਰਾਮਟੈਕਸ ਦਾ ਹੀ ਔਰਗੈਂਜ਼ਾ, ਉਹ ਦਿਖਾਵਾਂਗੇ ਆਪਾਂ ਡਿਸਕਾਊਂਟ ਤੇ। ਵੈਸੇ ਤਾਂ ਸਾਡੇ ਆ ਵੀ ਡਿਸਕਾਊਂਟ ਵਰਗੇ ਹੀ ਹੈ ਜੀ, ਕਿਹੜੇ ਰੇਟ ਰੂਟ ਤਾਂ ਸਾਡੇ ਕਿਹੜੇ ਨੇ ਜੀ। ਆਹ ਲਓ, ਇਹ ਵੀ ਰਾਮਟੈਕਸ ਦਾ ਹੀ ਔਰਗੈਂਜ਼ਾ, ਸਾਰੇ ਸੂਟ ਰਾਮਟੈਕਸ ਦੇ ਆ। ਰਾਮਟੈਕਸ ਦੇ ਨਾ ਕੱਪੜਾ ਬਹੁਤ ਜ਼ਿਆਦਾ ਖੁੱਲਾ ਡੁੱਲਾ ਹੁੰਦਾ ਜੀ, ਇੱਕ ਨਾ ਕਦੇ ਕੋਈ ਡਿਫੈਕਟਡ ਪੀਸ ਨਹੀਂ ਨਿਕਲਦਾ ਹੈਗਾ ਰਾਮਟੈਕਸ ਦਾ, ਇਹ ਮੌਜ ਹੁੰਦੀ ਹੈ। ਆਹ ਲਓ,
ਨਾ ਕੋਈ ਨਾ ਲਾਂਭਾ ਆਵੇ।
ਸਾਰੇ ਦੇ ਉੱਪਰ ਹੈਂਡ ਦਾ ਟੱਚ ਦੇਖੋ ਤੁਸੀਂ, ਫਲਾਵਰ ਆ ਜਿਹੜਾ ਉਹਦੇ ਉੱਪਰ ਭਰ ਭਰ ਕੇ ਹੈਂਡ ਦਾ ਟੱਚ ਆ, ਦੇਖੋ ਕਿੰਨਾ ਸੋਹਣਾ, ਦੋਨੋਂ ਫਲਾਵਰਸ ਦੇ ਉੱਪਰ ਇਸ ਤਰ੍ਹਾਂ। ਘੇਰੇ ਦੇ ਉੱਪਰ ਫੇਰ ਤੁਹਾਨੂੰ ਵਰਕ ਮਿਲੂਗਾ ਇਹ ਵਾਲਾ। ਠੀਕ ਹੈ, 26-27 ਆਰਾਮ ਨਾਲ ਘੇਰਾ ਮਿਲ ਜੂਗਾ। ਤੇ ਫਿਰ ਵੀ ਆਪਾਂ ਨਾਪ ਲੈਂਦੇ ਹਾਂ।
ਆਹ ਰੰਗ ਸਹੀ ਆ, ਇੱਥੇ ਦੇਖ ਲੈ।
26, 26.5 ਘੇਰਾ ਹੈਗਾ ਜੀ। ਮਸਟਰਡ ਕਲਰ ਹੈ, ਐਗਜ਼ੈਕਟ ਮਸਟਰਡ ਕਲਰ। ਲਗਭਗ 3 ਮੀਟਰ ਸਿਲਕ ਦੀ ਸਲਵਾਰ ਆ ਲਓ। ਠੀਕ ਹੈ ਜੀ। ਤੇ ਇਹ ਆਊਗਾ ਬਾਜੂ ਦੇ ਉੱਪਰ ਫਲਾਵਰ ਇੱਕ। ਹੁਣ ਬੈਕ ਸਾਈਡ ਦਿਖਾ ਦਿੰਨੀ ਹਾਂ, ਸੇਮ ਹੀ ਰਹੂਗੀ, ਬਸ ਵਰਕ ਨਹੀਂ ਹੋਊਗਾ। ਆ ਲਓ ਜੀ, ਇਹ ਦੇਖੋ ਦੁਪੱਟਾ ਇਹਦਾ। ਲਓ ਜੀ, ਪਿਓਰ ਔਰਗੈਂਜ਼ਾ ਦਾ ਸੂਟ ਔਰ ਪਿਓਰ ਔਰਗੈਂਜ਼ਾ ਦਾ ਦੁਪੱਟਾ। ਇਹ ਲਓ, ਬਹਿ ਜਾ ਬਹਿ ਜਾ ਕਰਦੇ ਸੂਟ ਹੈ। ਤੇ ਪ੍ਰਾਈਸ ਪਹਿਲਾਂ ਸੀਗੀ ਇਹਦੀ 3275, ਅੱਜ 2875, 400 ਦਾ ਡਿਸਕਾਊਂਟ। ਅਗਲਾ ਹੈਗਾ ਜੀ navy blue colour, pure organza, Ramtex ਦਾ ਔਰਗੈਂਜ਼ਾ। ਆ ਲਓ। ਠੀਕ ਹੈ ਜੀ, ਸੇਮ ਹੀ ਹੈ ਜਿੱਦਾਂ ਤੁਸੀਂ ਮਸਟਰਡ ਕਲਰ ਦੇਖਿਆ ਸੀਗਾ, ਉਦਾਂ ਹੀ ਇਹਦੇ ਬੈਕ ਸਾਈਡ ਤੇ ਤੁਹਾਨੂੰ ਇਹ ਫਲਾਵਰ ਮਿਲੂਗਾ। ਪਿਓਰ ਔਰਗੈਂਜ਼ਾ ਦਾ ਨਾਲ ਦੁਪੱਟਾ ਮਿਲੂਗਾ। ਇਹ ਆ ਲਓ। ਆ ਲਓ। ਤੇ ਪ੍ਰਾਈਸ ਹੈਗੀ ਆ 2875। ਲੋ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਹੋਰ ਕੋਈ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।